Guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ ਜੀ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਚਲੋ ਅੱਜ ਆਪਾਂ ਸਬਜ਼ੀਆਂ ਤੇ ਫਲਾਂ ਦੇ ਰੇਟ ਤੇ ਪਿਆਜ਼ ਦਾ ਰੇਟ ਤੇ ਆਲੂਆਂ ਦਾ ਰੇਟ ਅੱਜ ਆਪਾਂ ਹੋਲਸੇਲ ਦਾ ਤੁਹਾਨੂੰ ਦਿਖਾਉਂਦੇ ਹਾਂ, ਅੱਜ ਦਾ ਕੀ ਭਾਅ ਰਿਹਾ। ਚਲੋ ਕਰਦੇ ਹਾਂ ਗੱਲਬਾਤ ਜਾ ਕੇ ਜੀ। ਆਪਾਂ ਕਰਦੇ ਹਾਂ ਗੱਲਬਾਤ ਸਬਜ਼ੀ ਬਾਰੇ ਵੀ ਅੱਜ ਦਾ ਕੀ ਭਾਅ ਰਿਹਾ ਸਬਜ਼ੀ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਤੋਰੀ ਦਾ ਜੀ। ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਪੰਸੇਰੀ ਦਾ ਭਾਅ ਚੌਲਿਆਂ ਦਾ, ਕੱਚੀ ਚੌਲੇ ਦਾ ਜੀ। ਤੇ ਦਾਣਿਆਂ ਦਾ ਚੌਲੇ ਦਾ ਭਾਅ ਹੈਗਾ ਜੀ ਦੋ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ, ਦਾਣੇ ਵਾਲੀ ਚੌਲੇ ਦਾ ਜੀ। ਹਾਂਜੀ ਦੋਸਤੋ, ਗੁਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਦੋ ਸੌ ਰੁਪਏ ਪੰਸੇਰੀ ਦਾ ਭਾਅ ਗੁਵਾਰੇ ਦਾ ਜੀ, ਵੱਡੇ ਗੁਵਾਰੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਦੇਸੀ ਗੁਵਾਰੇ ਦਾ ਗੁਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਸੌ ਰੁਪਏ ਦਾ ਕਿਲੋ ਦਾ ਭਾਅ ਜੀ ਦੇਸੀ ਗੁਵਾਰੇ ਦਾ, ਪੰਜ ਸੌ ਰੁਪਏ ਪੰਸੇਰੀ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਵਧੀਆ ਕੁਆਲਿਟੀ ਦੇ ਭਾਅ ਜੀ ਇਹਦਾ। ਤੇ ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਰੁਪਏ ਪੰਸੇਰੀ ਦਾ ਭਾਅ ਜੀ, ਅੱਜ ਦਾ ਭਿੰਡੀ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਆਪਾਂ ਰਣਜੀਤ ਬਾਈ ਨਾਲ ਗੱਲਬਾਤ ਕਰਦੇ ਹਾਂ ਜਾ ਕੇ ਵੀ ਅੱਜ ਦਾ ਟਮਾਟਰ ਦਾ ਕੀ ਭਾਅ ਰਿਹਾ। ਚਲੋ ਆਪਾਂ ਗੱਲਬਾਤ ਕਰਦੇ ਹਾਂ ਜੀ। ਠੀਕ ਹੈ ਜੀ। ਹੋਰ ਬਾਈ ਰਣਜੀਤ ਕਿਵੇਂ, ਠੀਕ ਹੈ ਬਾਈ?
ਹਾਂ ਬਈ, ਵਧੀਆ।
ਤੇ ਅੱਜ ਟਮਾਟਰ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ ਆਪਣੇ ਦਾ?
ਬਈ ਇਹ ਟਮਾਟਰ ਪੰਦਰਾਂ ਤੋਂ ਲੈ ਕੇ ਅਠਾਰਾਂ ਵੀਹ ਰੁਪਏ ਤੱਕ ਵਿਕੇ।
ਹਾਂਜੀ ਦੋਸਤੋ, ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਅੱਜ ਦਾ ਜੀ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ, ਜੇ ਕਿਸੇ ਨੇ ਲੈਣਾ ਕੁਇੰਟਲ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ। ਬਾਈ ਰਣਜੀਤ ਹੋਰਾਂ ਨੂੰ ਤੁਸੀਂ ਮਿਲ ਸਕਦੇ ਹੋ ਜੇ ਕਿਸੇ ਨੂੰ ਟਮਾਟਰ ਬਾਰੇ ਲੋੜ ਆ ਕਿਸੇ ਨੂੰ, ਜਾਂ ਵੇਚਣਾ ਜਾਂ ਖਰੀਦਣਾ ਜੀ। ਹਰੀ ਮਿਰਚ ਦਾ ਕੀ ਭਾਅ ਚੱਲੀ ਜਾਂਦਾ ਬਾਈ ਜੀ ਅੱਜ?
ਬਈ ਹਰੀ ਮਿਰਚ ਵਿਕੀ ਹੈਗੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ।
ਹਾਂਜੀ ਦੋਸਤੋ, ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਮਿਰਚ ਦਾ ਜੀ ਇਹ, ਕਾਊਂਟਲ ਦਾ ਹੋਲਸੇਲ ਦਾ ਰੇਟ ਆ, ਕਾਊਂਟਲ ਦਾ ਭਾਅ ਜੀ ਇਹਦਾ ਮਿਰਚ ਦਾ ਹਰੀ ਦਾ। ਠੀਕ ਹੈ ਜੀ। ਭਿੰਡੀ ਦਾ ਕੀ ਭਾਅ ਵੀਰ ਜੀ? ਹਾਂਜੀ ਦੋਸਤੋ, ਡੇਢ ਸੌ ਰੁਪਏ ਨੂੰ ਪੰਸੇਰੀ ਦਾ ਭਾਅ ਜੀ, ਜੇ ਕਿਸੇ ਨੇ ਲੈਣਾ ਤਾਂ। ਠੀਕ ਹੈ ਜੀ, ਅੱਜ ਦਾ ਰੇਟ ਹੈ ਇਹ ਬਰਨਾਲਾ ਮੰਡੀ ਦਾ ਜੀ।
ਆਇਓ ਆਲੂ ਵਾਲੇ, ਆਲੂ ਵਾਲੇ,
ਤੇ ਗਵਾਰੇ ਦਾ ਕੀ ਭਾਅ ਚੱਲੀ ਜਾਂਦਾ ਜੀ ਗਵਾਰੇ ਦਾ?
ਕੁਲਵਿੰਦਰ।
ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਤੀਹ ਤੋਂ ਪੈਂਤੀ ਰੁਪਏ ਦਾ ਭਾਅ ਜੀ ਗਵਾਰੇ ਦਾ। ਠੀਕ ਹੈ ਜੀ, ਅੱਜ ਦਾ ਹੋਲਸੇਲ ਦਾ ਰੇਟ ਹੈ ਜੀ ਇਹ।
ਆਲੂ ਡਾਇਮੰਡ ਕਰਤਾ ਚਾਰ ਸੌ।
ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਤਿੰਨ ਤੋਂ ਲੈ ਕੇ ਚਾਰ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ, ਅੱਜ ਦਾ ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ, ਤਿੰਨ ਸੌ ਨੂੰ ਕੁਇੰਟਲ ਦਾ ਭਾਅ ਜੀ ਇਹਦਾ।
ਹਾਂਜੀ ਦੋਸਤੋ, ਆਪਾਂ ਫੜੀ ਤੇ ਵੀ ਬਾਈ ਨਾਲ ਗੱਲਬਾਤ ਕਰ ਲਈ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਗਟਾਰ ਦਾ ਜੀ। ਇਹਦਾ ਡੇਢ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ ਗਟੀਰ ਦਾ ਜੀ, ਕਿਸੇ ਨੇ ਲੈਣੀ ਆ ਬਾਈ ਉਹਨਾਂ ਕੋਲ ਫੜੀਆਂ ਤੇ ਮਿਲ ਜਾਂਦੇ, ਫੜੀਆਂ ਦਾ ਭਾਅ ਜੀ ਇਹ, ਠੀਕ ਹੈ ਜੀ। ਤੇ ਕਰੇਲੇ ਦਾ ਇਹਦਾ ਕੀ ਭਾਅ ਜੀ ਆ ਕਰੇਲੇ ਦਾ?
किलो
ਹਾਂਜੀ ਦੋਸਤੋ, ਇਹ ਤੀਹ ਰੁਪਏ ਕਿਲੋ ਮਿਲ ਜਾਣਗੇ, ਡੇਢ ਸੌ ਰੁਪਏ ਦੀ ਪੰਸੇਰੀ ਦਾ ਭਾਅ ਜੀ ਇਹ, ਠੀਕ ਹੈ, ਫੜੀਆਂ ਦਾ ਭਾਅ ਜੀ। ਤੇ ਆਹ ਕੀ ਚੀਜ਼ ਹੈ ਜੀ ਆਹ?
एक कंटोला है।
ਕੰਟੋਲਾ, ਇਹ ਕੀ ਭਾਅ ਵਿਕਦਾ ਜੀ ਇਹ?
किलो है।
ਹਾਂਜੀ ਦੋਸਤੋ, ਸੌ ਰੁਪਏ ਕਿਲੋ ਦਾ ਭਾਅ ਜੀ ਇਹਦਾ, ਠੀਕ ਹੈ ਜੀ।
हाँ, ऐसा सब्जी मस्त बनता है।
ਇਹ ਸਬਜ਼ੀ ਪੂਰੀ ਵਧੀਆ ਬਣਦੀ ਹੈ ਸਬਜ਼ੀ ਇਹਦੀ ਜੀ ਦੋਸਤੋ, ਪੂਰੀ ਵਧੀਆ ਬਣਦੀ ਹੈ ਕਹਿੰਦੇ ਸਬਜ਼ੀ ਜੀ।
हमारे लिए तो चटन बोलता है।
ਅੱਛਾ ਹਾਂਜੀ, ਪੂਰੀ ਟੌਪ ਦੀ ਆ।
खाने में
ਤੇ ਆਹ ਕੀ ਚੀਜ਼ ਆ ਆਹ?
एक चिटिंडा है।
ਇਹ ਕੀ ਭਾਅ ਜੀ ਚਕਰਿੰਡਾ?
चालीस चालीस रुपए किलो।
ਹਾਂਜੀ ਦੋਸਤੋ, ਚਾਲੀ ਰੁਪਏ ਕਿਲੋ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਦੋ ਸੌ ਰੁਪਏ ਪੰਸੇਰੀ ਦਾ ਭਾਅ ਹੋ ਗਿਆ ਜੀ ਇਹਦਾ।
डेढ़ सौ रुपये पसेरी है, किलो चालीस का।
ਠੀਕ ਹੈ।
आधे किलो दे आधे।
ਤੇ ਪਰਮਲ ਦਾ ਕੀ ਭਾਅ ਲਾਤਾ ਜੀ ਇਹਦਾ?
परमर आएगा ढाई सौ रुपये पसेरी, पसेरी ढाई सौ किलो साठ रुपये।
ਹਾਂਜੀ
करो ना।
ਹਾਂਜੀ, ਸੱਠ ਰੁਪਏ ਕਿਲੋ ਹੈ ਜੀ, ਢਾਈ ਸੌ ਦੀ ਪੰਸੇਰੀ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਬਾਈ ਦਾ ਫੜੀਆਂ ਦਾ ਭਾਅ ਜੀ ਇਹ।
पसेरी है।
ਬੈਂਗਣੀ ਕੀ ਭਾਅ ਲਾਤੀ ਵੱਡੇ ਭਾਈ ਇਹ?
ਮੈਂ ਸੌ ਦੀ ਪੰਜ ਕਿਲੋ ਜੀ।
ਹਾਂਜੀ ਦੋਸਤੋ, ਬਾਈ ਹੋਰਾਂ ਕੋਲੋਂ ਲੈ ਸਕਦੇ ਹੋ ਜੀ, ਇਧਰੋਂ ਫੜੀ ਤੋਂ ਵੀ ਮਿਲ ਜਾਂਦੀ ਹੈ ਬੈਂਗਣੀ ਜੇ ਕਿਸੇ ਨੇ ਲੈਣੀ ਆ। ਤੇ ਸੌ ਦੀ ਪੰਜ ਕਿਲੋ ਦਾ ਭਾਅ ਜੀ ਬੈਂਗਣੀ ਦਾ ਅੱਜ ਦਾ ਜੀ ਇਹ, ਠੀਕ ਹੈ ਜੀ। ਸਬਜ਼ੀ ਦਾ ਕੀ ਭਾਅ ਰਿਹਾ ਤੇ ਸਬਜ਼ੀ ਬਾਰੇ ਇੱਧਰ ਵੀ। ਹੋਰ ਭਾਈਜਾਨ ਠੀਕ ਆ ਭਾਈ?
ਠੀਕ ਹੈ ਜੀ, ਵਧੀਆ, ਓਕੇ ਇਹ ਗਰਮੀ ਪੈਣ ਦੇ ਨਾਲ ਕਰਕੇ ਨਾ ਰੇਟ ਵੱਧ ਗਿਆ ਥੋੜਾ ਜਿਹਾ,
ਕਾਇਮ ਆ? ਓਕੇ। ਹਾਂਜੀ, ਸਬਜ਼ੀਆਂ ਦਾ ਰੇਟ ਥੋੜਾ ਜਿਹਾ ਵੱਧ ਚੁੱਕਿਆ ਹੈ ਨਾ, ਗਰਮੀ ਦੇ ਸਾਹਮਣੇ ਵੀ ਬੜੀ ਔਖੀ ਹੈ ਸਬਜ਼ੀ, ਮਿਹਨਤ ਬਾਹਲੀ ਕਰਨੀ ਪੈਂਦੀ ਹੈ ਗਰਮੀ 'ਚ।
ਵੱਧ ਗਿਆ, ਸਹੀ ਗੱਲ ਹੈ। ਬਾਕੀ ਆਲੂ ਵਾਲੇ ਵਾਹਣ ਆ ਜਿਹੜੇ ਉਹ ਵਾਹੀ ਜਾਂਦੇ ਸਾਰੇ, ਆ ਵੀ ਮਹਿੰਗਾ ਹੋ ਗਿਆ,
ਹਾਂ, ਅੱਛਾ ਅੱਛਾ, ਠੀਕ ਆ, ਉਹਦੇ ਕਰਕੇ ਮਹਿੰਗੀ ਹੋਈ ਪਈ ਹੈ ਸਬਜ਼ੀ ਸਾਰੀ।
ਪਾਲਾ ਪਾਲਾ ਓਏ, ਪੂਰੇ ਵਧੀਆ ਨੇ।
ਹੋਰ ਕਿਵੇਂ ਭਾਈ ਯਾਰੀ? ਵਧੀਆ ਭਾਈ, ਕਾਇਮ ਆ? ਗਰਮੀ ਫਿਰ ਕੀ ਕਹਿੰਦੀ ਆ? ਬੁਰਾ ਹਾਲ ਹੀ ਆ ਬਾਈ ਗਰਮੀ ਦਾ। ਦਸ ਵਜੇ ਤੋਂ ਬਾਅਦ ਤਾਂ ਧੁੱਪ ਇੰਨੀ ਪੈਂਦੀ ਆ ਵੀ ਬਾਹਰ ਨਹੀਂ ਨਿਕਲ ਹੀ ਨਹੀਂ ਜਾਂਦਾ ਹਨਾ। ਸਬਜ਼ੀਆਂ ਦਾ ਕੀ ਬਣਦਾ ਹੋਊਗਾ? ਬਹੁਤ ਔਖੀ ਹੈ ਗਰਮੀ ਦੇ ਸਾਹਮਣੇ ਸਬਜ਼ੀ ਹੈ ਨਾ, ਤਾਂ ਹੀ ਰੇਟ ਵੱਧਦੇ ਤੁਰੀ ਜਾਂਦੇ ਸਬਜ਼ੀਆਂ ਦੇ।
ਅੱਸੀ ਅੱਸੀ ਤੋਰੀ ਦਾ ਕੀ ਅੱਸੀ।
ਹੋਰ ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਠੀਕ ਹੈ।
ਤੇ ਅੱਜ ਕੱਦੂ ਦਾ ਭਾਅ ਕੀ ਰਿਹਾ ਜੀ ਅੱਜ ਦਾ?
ਅੱਜ ਵੀਹ ਤੋਂ ਲੈ ਕੇ ਬਾਈ ਤੱਕ ਜੀ।
ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਜੀ ਰਿਹਾ।
ਹਾਂ ਹਾਂਜੀ।
ਚਲੋ ਆਪਾਂ ਕੱਦੂ ਵੀ ਦਿਖਾ ਦਈਏ ਕਿਹੜਾ ਰਿਹਾ ਜੀ ਅੱਜ ਦਾ ਆਪਣਾ।
ਆ ਕੱਦੂ ਆ।
ਹਾਂਜੀ ਦੋਸਤੋ, ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਅੱਜ ਕੱਦੂ ਦਾ ਜੀ ਇਹ। ਫਿਰ ਗਰਮੀ ਕਰਕੇ ਬਾਅਦ ਥੋੜਾ ਜਿਹਾ ਉਹ ਹੋਈ ਜਾਂਦਾ ਵੀ ਸਾਹਮਣਾ ਬਹੁਤ ਔਖਾ ਕੱਦੂ ਹੋਣਾ ਨਾ ਜੀ।
ਹਾਂਜੀ।
ਹਾਂਜੀ ਦੋਸਤੋ, ਗਰਮੀ ਕਰਕੇ ਨਾ ਬਹੁਤ ਜ਼ਿਆਦਾ ਔਖਾ ਜੀ ਕੱਦੂ ਸਾਹਮਣਾ ਜੀ। ਦੇਖੋ ਜੀ, ਸਬਜ਼ੀ ਬਹੁਤ ਔਖੀ ਹੈ ਸਾਹਮਣੀ, ਠੀਕ ਹੈ ਜੀ। ਤੇ ਗਰਮੀ ਕਰਕੇ ਥੋੜਾ ਜਿਹਾ ਰੇਟ ਥੋੜਾ ਜਿਹਾ ਮਹਿੰਗੇ ਲੱਗਦੇ ਜਾਂਦੇ ਆ ਵੀ ਹੁਣ ਥੋੜਾ ਜਿਹਾ ਮੌਸਮ ਵੀ ਖਰਾਬ ਹੀ ਆ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਭਾਅ ਹਰੀ ਮਿਰਚ ਦਾ ਜੀ, ਠੀਕ ਹੈ ਜੀ। ਅੱਜ ਦਾ ਭਾਅ ਵੀਹ ਰੁਪਏ ਦਾ, ਸੌ ਰੁਪਏ ਦੀ ਪੰਸੇਰੀ ਦਾ ਭਾਅ ਹਰੀ ਮਿਰਚ ਦਾ ਜੀ ਇਹਦਾ। ਹਾਂਜੀ ਦੋਸਤੋ, ਆਪਣੇ ਲੋਕਲ ਖੀਰੇ ਦਾ ਭਾਅ ਹੈਗਾ ਦਸ ਤੋਂ ਪੰਦਰਾਂ ਰੁਪਏ ਭਾਅ ਖੀਰੇ ਦਾ ਜੀ, ਆਪਣੇ ਲੋਕਲ ਖੀਰੇ ਦਾ ਭਾਅ ਜੀ ਅੱਜ ਦਾ ਇਹ ਜੀ।
ਹਾਂਜੀ ਦੋਸਤੋ, ਵਧੀਆ ਕੁਆਲਿਟੀ ਦਾ ਭਾਅ ਹੈਗਾ ਤੋਰੀ ਦਾ ਜੀ, ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ, ਵਧੀਆ ਕੁਆਲਿਟੀ ਦੇ ਭਾਅ ਜੀ ਇਹਦਾ। ਠੀਕ ਹੈ ਜੀ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਚਿੱਬੜ ਦਾ। ਠੀਕ ਹੈ ਜੀ। ਇਹ ਪੰਸੇਰੀਆਂ ਦਾ ਭਾਅ ਜੀ ਇਹਦਾ ਚਿੱਬੜਾਂ ਦਾ। ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ ਸੱਠ ਰੁਪਏ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ ਅੱਜ ਦਾ। ਠੀਕ ਹੈ ਜੀ। ਬੰਦ ਡੱਬੇ ਦਾ ਭਾਅ ਜੀ, ਵਧੀਆ ਕੁਆਲਿਟੀ ਦਾ ਭਾਅ ਜੀ। ਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਇਹਦਾ, ਸ਼ਿਮਲਾ ਮਿਰਚ ਦਾ ਬੰਦ ਲਿਫਾਫੇ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਅੱਜ ਦਾ ਹੋਲਸੇਲ ਦਾ ਰੇਟ ਆ ਬਰਨਾਲਾ ਮੰਡੀ ਦਾ ਜੀ। ਤੇ ਕਰੇਲੇ ਦਾ ਭਾਅ ਹੈਗਾ ਜੀ ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ, ਪੂਰੇ ਵਧੀਆ ਟੌਪ ਦੇ ਕਰੇਲੇ ਦਾ ਭਾਅ ਜੀ ਅੱਜ ਦਾ ਇਹ। ਆਪਾਂ ਬਾਈ ਨਾਲ ਗੱਲਬਾਤ ਕਰਦਾ ਵੀ ਹਰੇ ਮਟਰਾਂ ਦਾ ਅੱਜ ਦਾ ਕੀ ਭਾਅ ਰਿਹਾ ਜੀ। ਠੀਕ ਹੈ ਜੀ। ਤੇ ਹੋਰ ਵੀਰੇ ਠੀਕ ਆ ਬਾਈ?
हाँ ठीक है जी, ठीक है, टाइम है जी।
ਕਾਇਮ ਆ? ਤੇ ਹਰੇ ਮਟਰ ਦਾ ਕੀ ਭਾਅ ਚੱਲੀ ਜਾਂਦਾ ਜੀ ਆਪਣੇ ਦਾ?
अरे मटर जी एक सौ साठ रुपये बिका जी अंदर आज।
ਹਾਂਜੀ, ਅੰਦਰ ਇੱਕ ਸੌ ਸੱਠ ਰੁਪਏ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਇੱਕ ਸੌ ਸੱਠ ਰੁਪਏ ਦਾ ਭਾਅ ਜੀ। ਤੇ ਖੁੱਲੇ ਦਾ ਕੀ ਭਾਅ ਚੱਲੀ ਜਾਂਦਾ ਜੀ ਵਧੀਆ ਮਟਰ ਦਾ? ਇੱਕ ਸੌ ਸੱਤਰ ਰੁਪਏ ਦਾ ਭਾਅ ਜੀ ਖੁੱਲੇ ਦਾ ਜੀ, ਕਿਸੇ ਨੇ ਲੈਣਾ ਹੀ ਕਿਲੋ ਦਾ ਭਾਅ ਜੀ ਇਹ। ਠੀਕ ਹੈ ਜੀ। ਬਾਈ ਹੋਰਾਂ ਦਾ ਹੋਲਸੇਲ ਦਾ ਰੇਟ ਆ ਇਹ, ਜੇ ਕਿਸੇ ਨੇ ਲੈਣਾ ਤਾਂ ਬਾਈ ਹੋਰਾਂ ਤੋਂ ਲੈ ਸਕਦੇ ਇਧਰੋਂ ਆ ਕੇ। ਜੀ ਦੋਸਤੋ, ਆਪਾਂ ਸੈਚਰੀ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ ਜਾ ਕੇ ਵੀ ਸੈਚਰੀ ਦਾ ਅੱਜ ਦਾ ਕੀ ਭਾਅ ਹੈ ਜੀ। ਚਲੋ ਆਪਾਂ ਬੂਟੇ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਬਾਈ ਬੂਟੇ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਤਰਬੂਜ ਦਾ ਕੀ ਭਾਅ ਰਿਹਾ, ਤੇ ਆਪਾਂ ਤੁਹਾਨੂੰ ਮਿਰਚ ਬਾਰੇ ਵੀ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ। ਠੀਕ ਹੈ, ਵੀ ਅੱਜ ਦਾ ਕੀ ਭਾਅ ਚੱਲੀ ਜਾਂਦਾ। ਬੂਟੇ ਬਾਈ, ਤਰਬੂਜ ਦਾ ਕੀ ਭਾਅ ਚੱਲੀ ਜਾਂਦਾ ਬਾਈ ਬੂਟੇ?
ਅੱਠ ਰੁਪਏ ਜੀ ਅੱਜ, ਅੱਠ ਨੌ ਦਸ ਤੱਕ ਵਿਕਿਆ ਬਾਈ।
ਹਾਂਜੀ, ਅੱਠ ਤੋਂ ਲੈ ਕੇ ਨੌ ਦਸ ਰੁਪਏ ਤੱਕ ਦਾ ਭਾਅ ਜੀ ਤਰਬੂਜ ਦਾ, ਪੂਰਾ ਵਧੀਆ ਕੁਆਲਿਟੀ ਦਾ ਭਾਅ ਜੀ ਇੱਧਰ। ਠੀਕ ਆ, ਬਾਈ ਹੋਰਾਂ ਕੋਲੇ ਖੜੀਆਂ ਨੇ ਗੱਡੀਆਂ ਜੀ, ਕਿਸੇ ਨੇ ਲੈਣਾ ਜਾਂ ਵੇਚਣਾ ਜਾਂ ਖਰੀਦਣਾ ਕਿਸੇ ਨੂੰ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਨੰਬਰ ਤੇ। ਤੁਹਾਨੂੰ ਅੱਜ ਆਪਾਂ ਨੰਬਰ ਵੀ ਦੱਸ ਦਾਂਗੇ ਵੀਡੀਓ 'ਚ ਕਿੰਨਾ ਕਿਹੜਾ ਨੰਬਰ ਆ ਬਾਈ ਬੂਟੇ ਹੋਰਾਂ ਦਾ। ਠੀਕ ਹੈ ਜੀ। ਆ ਤਰਬੂਜ ਆ ਬਾਈ ਹੋਰਾਂ ਕੋਲੇ, ਪੂਰਾ ਵਧੀਆ ਲਾਲ ਤਰਬੂਜ ਆ ਜੀ। ਠੀਕ ਹੈ, ਵਧੀਆ ਕੁਆਲਿਟੀ ਦਾ ਤਰਬੂਜ ਹੁੰਦਾ ਬਾਈ ਹੋਰਾਂ ਕੋਲੇ। ਜੇ ਕਿਸੇ ਨੇ ਲੈਣਾ ਬਾਈ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ। ਠੀਕ ਹੈ ਜੀ। ਚਲੋ ਆਪਾਂ ਮਿਰਚ ਬਾਰੇ ਵੀ ਥੋੜਾ ਗੱਲਬਾਤ ਕਰਦੇ ਹਾਂ ਬਾਈ ਬੂਟੇ ਹੋਰਾਂ ਨਾਲ ਵੀ ਮਿਰਚ ਦਾ ਅੱਜ ਕੀ ਭਾਅ ਚੱਲੀ ਜਾਂਦਾ ਬਾਈ। ਮਿਰਚ ਦਾ ਕੀ ਭਾਅ ਚੱਲੀ ਜਾਂਦਾ ਬੂਟੇ ਬਾਈ?
ਅੱਜ ਹਰੀ ਮਿਰਚ ਜਿਹੜੀ ਵਧੀਆ ਮਿਰਚ ਹੈ ਜੀ ਜਨਰੇਟਡ, ਉਹ ਵਿਕੀ ਆ ਪੱਚੀ ਰੁਪਏ।
ਹਾਂਜੀ
ਜਿਹੜੀ ਇਹ ਅ, ਪੈਪਸੀ ਆ ਜਾਂ ਸਹਿਬਾ, ਇਹ ਪੰਦਰਾਂ ਰੁਪਏ, ਪੰਦਰਾਂ ਸਤਾਰਾਂ, ਪੰਦਰਾਂ ਸਤਾਰਾਂ।
ਹਾਂਜੀ ਹਾਂਜੀ ਦੋਸਤੋ, ਸਾਹਿਬਾ ਮਿਰਚ ਦਾ ਭਾਅ ਹੈਗਾ ਜੀ ਪੰਦਰਾਂ ਰੁਪਏ ਦਾ ਭਾਅ ਜੀ। ਇਹ ਕਾਊਂਟਰਾਂ ਦਾ ਭਾਅ ਜੀ ਬਾਈ ਹੋਰਾਂ ਦਾ, ਬੂਟੇ ਹੋਰਾਂ ਦਾ। ਜੇ ਕਿਸੇ ਨੇ ਖਰੀਦਣਾ ਜੀ ਹੋਲਸੇਲ ਦਾ ਰੇਟ ਹੁੰਦਾ ਬਾਈ ਹੋਰਾਂ ਦਾ। ਜੇ ਤੁਸੀਂ ਨੇ ਬਾਈ ਵੇਚਣੀ ਆ ਜਾਂ ਖਰੀਦਣੀ ਆ ਬਾਈ ਹੋਰਾਂ ਨਾਲ ਤੁਸੀਂ ਗੱਲਬਾਤ ਕਰ ਲਿਓ। ਆਪਾਂ ਨੰਬਰ ਵੀ ਤੁਹਾਨੂੰ ਆਹ ਵੀਡੀਓ ਦੇ ਵਿੱਚ ਦੇ ਦਾਂਗੇ ਨੰਬਰ ਆਪਾਂ ਬਾਈ ਹੋਰਾਂ ਦਾ, ਬੂਟੇ ਹੋਰਾਂ ਦਾ। ਠੀਕ ਹੈ ਜੀ। ਤੇ ਬਰਨਾਲਾ ਮੰਡੀ ਦੇ ਵਿੱਚ ਖੜਿਆ ਆਪਾਂ ਇਸ ਵਕਤ।
ਬਾਪੂ ਜੀ ਸਤਿ ਸ਼੍ਰੀ ਅਕਾਲ। ਬਾਪੂ ਜੀ ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਹਾਂ ਠੀਕ ਹੈ ਜੀ, ਠੀਕ ਹੈ।
ਅੱਛਾ, ਫਿਰ ਗਰਮੀ ਕੀ ਕਹਿੰਦੀ ਹੈ ਫਿਰ ਬਾਪੂ?
ਗਰਮੀ ਸਿਖਰਾਂ ਤੇ ਹੈ ਜਮਾਂ, ਉਹ ਪੂਰੇ ਸਿਖਰਾਂ ਤੇ ਬਾਗੀ।
ਪੂਰੀ ਸਿਖਰਾਂ ਤੇ ਆ। ਅੱਛਾ ਜੀ,
ਬਸ ਦੋ ਕਿੱਲੇ ਵਾਹੀ ਬੰਦਾ ਤੁਰ ਨਹੀਂ ਸਕਦਾ ਜੇ, ਬਹੁਤ ਔਖਾ ਜੀ।
ਅੱਛਾ ਅੱਛਾ, ਬਹੁਤ ਔਖਾ ਹੈ ਨਾ ਹੁਣ।
ਹੁਣ ਮਿਰਚ ਤੋੜਦੇ ਆ, ਮਿਰਚ ਦੀ ਤੜਾਈ ਸ਼ੁਰੂ ਆ ਕਰੀ ਹੈ, ਤੇ ਜਦੋਂ ਅਸੀਂ ਦੋ ਕਿੱਲਿਆਂ ਦੀ ਵਾਹੀ ਬਾਲਟੀ ਅੱਠ ਕਿਲੋ ਦੀ ਲੈ ਕੇ ਆਉਂਦੇ ਆ ਤੋੜ ਕੇ, ਤਾਂ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ।
ਅੱਛਾ ਜੀ, ਹਾਂਜੀ, ਉਹ ਬਹੁਤ ਔਖਾ ਹੈ ਨਾ ਬਾਪੂ।
ਬਹੁਤ ਔਖਾ ਕੰਮ ਕਰਨਾ, ਬੜੀ ਔਖੀ ਹੈ ਗਰਮੀ ਝੱਲਣੀ।
ਹਾਂ ਜੀ, ਲੇਬਰ ਨੂੰ ਵੀ ਬਹੁਤ ਔਖਾ, ਲੇਬਰ ਨੂੰ ਵੀ ਕੰਮ ਕਰਨਾ।
ਲੇਬਰ ਦਾ ਬੜਾ ਔਖਾ ਜੀ, ਲੇਬਰ ਨਹੀਂ ਕੰਮ ਕਰਦੀ, ਲੇਬਰ ਆਉਂਦੀ ਨਹੀਂ।
ਫਿਰ ਲੇਬਰ ਦਾ ਕੋਈ ਰੇਟ ਵਧਿਆ ਕਿ ਉਹੀ ਚੱਲੀ ਜਾਂਦਾ ਰੇਟ?
ਹਾਂ, ਰੇਟ ਵਧਿਆ ਜੀ ਲੇਬਰ ਦਾ ਵੀ।
ਗਰਮੀ ਕਰਕੇ ਫਿਰ ਰੇਟ ਆ, ਗਰਮੀ ਬਾਹਲੀ ਪੈਂਦੀ ਹੈ ਨਾ, ਉਹਦੇ ਕਰਕੇ ਰੇਟ ਦਾ ਵਧਣੀ ਵਧਣਾ।
ਹਾਂ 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 ਪੰਜ ਤੋਂ ਪੰਜ ਤੋਂ ਛੇ ਰੁਪਏ ਕਿਲੋ ਤੱਕ ਤੜਾਈ ਉਹਨਾਂ ਦੀ ਹੋ ਗਈ।
ਹਾਂਜੀ, ਅੱਛਾ,
ਪੰਜ ਰੁਪਏ ਤੋੜਦੀ ਜਿਹੜੀ ਕਿਲੋ ਵਧਾਤਾ ਉਹਨਾਂ ਦਾ।
ਮਿਰਚ ਵੀ ਗਰਮੀ 'ਚ ਬਹੁਤ ਔਖੀ ਹੈ ਸਾਹਮਣੀ ਵੀ।
ਬਹੁਤ ਔਖੀ ਹੈ ਜੀ, ਦੋ ਤਿੰਨ ਵਾਰੀ ਪਾਣੀ ਲਿਆਉਣਾ ਪੈਂਦਾ, ਬਰਫ਼ ਪਿੰਡੋਂ ਲਿਆਉਣੀ ਪੈਂਦੀ ਹੈ।
ਹਾਂਜੀ ਹਾਂਜੀ,
ਆਹ ਨਿੰਬੂ ਲੈਤੇ ਆ ਹੁਣ, ਹਾਂ ਇਹ ਸਕੰਜਵੀ ਕਰਕੇ ਲੇਬਰ ਨੂੰ ਪਿਆਵਾਂਗੇ।
ਪਿਆਵਾਂਗੇ।
ਆਹ ਤਰਬੂਜ ਵੀ ਲੈ ਕੇ ਖਵਾਉਣੇ ਆ ਉਹਨਾਂ ਨੂੰ।
ਵਧੀਆ ਬਾਪੂ, ਤੁਹਾਡਾ ਧੰਨਵਾਦ ਬਾਪੂ।
ਹਾਂ, ਤਾਂ ਖੇਤ ਦੇ ਵਿੱਚ ਕੰਮ ਕਰਦੀਆਂ ਨੇ।
ਹਾਂ ਵਧੀਆ ਸੇ, ਜਿਹੜੇ ਬੰਦੇ ਲੇਬਰ ਦੇ ਬਾਰੇ ਵੀ ਸੋਚਣਾ ਚਾਹੀਦਾ, ਚਲੋ ਵਿਚਾਰੇ ਲੇਬਰ ਵਾਲੇ ਇੰਨੀ ਧੁੱਪ ਦੇ ਵਿੱਚ ਕਰਦੇ ਆ, ਮਿਹਨਤ ਕਰਦੇ ਆ ਜੀ,
ਹਾਂ ਹਾਂ ਹਾਂ, ਬਹੁਤ ਬਹੁਤ ਔਖਾ ਜੀ, ਬਹੁਤ ਔਖਾ, ਜ਼ਿਆਦਾ ਔਖਾ ਕੰਮ ਕਰਨਾ।
ਬਹੁਤ ਜ਼ਿਆਦਾ ਔਖਾ। ਹਾਂ
ਹਾਂ, ਇੱਕ ਇੱਥੇ ਦੇਖਣਾ ਹੀ ਸੌਖਾ ਵੀ ਢੇਰ ਲੱਗਿਆ ਪਿਆ ਮਿਰਚਾਂ ਦਾ।
ਹਾਂਜੀ, ਆਹ ਦੇਖੋ ਜੀ, ਬਾਪੂ ਹੋਰੀ ਸਾਹਿਬਾ ਮਿਰਚ ਲੈ ਕੇ ਆਉਂਦਾ, ਬਾਪੂ ਹੋਰੀ ਬਹੁਤ ਔਖੀ ਲੈ ਕੇ ਆਉਂਦਾ। ਬਾਪੂ ਕਹਿੰਦਾ ਵੀ ਮਿਹਨਤ ਬਾਹਲੀ ਕਰਨੀ ਪੈਂਦੀ ਆ ਮਿਰਚ ਤੇ ਜੀ। ਠੀਕ ਹੈ ਜੀ, ਤੇ ਰੇਟ ਵੀ ਬੜਾ ਡਾਊਨ ਹੀ ਰਹਿੰਦਾ ਮਿਰਚ ਦਾ ਜੀ, ਗਰਮੀ ਕਰਕੇ ਨਾ ਥੋੜਾ ਜਿਹਾ। ਹਾਂਜੀ ਦੋਸਤੋ, ਹਿਮਾਚਲ ਵਾਲੀ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ, ਬੰਦ ਡੱਬੇ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਅੱਜ ਦਾ ਹੋਲਸੇਲ ਦਾ ਰੇਟ ਆ ਹਿਮਾਚਲ ਵਾਲੀ ਗੋਭੀ ਦਾ ਜੀ। ਹੈਗਾ ਜੀ ਅੱਜ ਦਾ ਅੱਠ ਰੁਪਏ ਦਾ ਭਾਅ ਜੀ ਚਾਰੀ ਅੰਬ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ, ਗੱਟਿਆਂ ਦਾ ਭਾਅ ਜੀ ਇਹਦਾ ਹੋਲਸੇਲ ਦਾ। ਠੀਕ ਹੈ ਜੀ, ਅੱਠ ਰੁਪਏ ਦਾ ਭਾਅ ਚਾਰੀ ਅੰਬ ਦਾ ਜੀ ਇਹ। ਤੇ ਆ ਵਧੀਆ ਕੁਆਲਿਟੀ ਹੈਗੀ ਜੀ, ਦਸ ਰੁਪਏ ਦਾ ਭਾਅ ਜੀ, ਵਧੀਆ ਕੁਆਲਿਟੀ ਦਾ ਭਾਅ ਜੀ ਅੰਬ ਦਾ, ਚਾਰੀ ਅੰਬ ਦਾ ਜੀ। ਠੀਕ ਹੈ ਜੀ, ਅੱਜ ਦਾ ਹੋਲਸੇਲ ਦਾ ਰੇਟ ਆ ਜੀ ਇਹ ਬਰਨਾਲਾ ਮੰਡੀ ਦਾ ਜੀ। ਤੋ ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਰਿਹਾ, ਚਲੋ ਗੱਲਬਾਤ ਕਰਦੇ ਹਾਂ ਆਪਾਂ। ਤੋ ਅੱਜ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਦਸਹਿਰੀ ਅੰਬ ਦਾ, ਪੂਰਾ ਵਧੀਆ ਟੌਪ ਦਾ ਦਸਹਿਰੀ ਅੰਬ ਆ ਜੀ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹਦਾ, ਅੱਜ ਦਾ ਹੋਲਸੇਲ ਦਾ ਰੇਟ ਆ ਜੀ ਅੰਬ ਦਾ। ਠੀਕ ਹੈ ਜੀ। ਤੇ ਜੀ ਦੋਸਤੋ, ਨਿਊਜ਼ੀਲੈਂਡ ਦਾ ਸੇਬ ਆ ਜੀ ਇਹ ਵਧੀਆ। ਠੀਕ ਹੈ ਜੀ, ਪੱਚੀ ਸੌ ਦਾ ਭਾਅ ਜੀ ਇਹਦਾ ਸੇਬ ਦਾ। ਤੇ ਕਿੰਨੇ ਕਿਲੋ ਹੁੰਦਾ ਵੀਰੇ ਇਹ? ਹਾਂਜੀ, ਗਿਆਰਾਂ ਕਿਲੋ ਦਾ ਭਰਤੀ ਹੁੰਦੀ ਹੈ, ਡੱਬੇ ਦੇ ਵਿੱਚ ਭਰਿਆ ਹੁੰਦਾ ਜੀ। ਜੇ ਕਿਸੇ ਨੇ ਲੈਣਾ ਘੱਟੋ ਘੱਟ ਗਿਆਰਾਂ ਕਿਲੋ ਲੈਣਾ ਪੈਂਦਾ ਜੀ ਕਿਸੇ ਨੇ, ਬੰਦ ਡੱਬਾ ਜੀ ਇਹ। ਠੀਕ ਹੈ ਜੀ। ਆਲੂ ਬੁਖਾਰਿਆਂ ਦਾ ਕੀ ਭਾਅ ਵੀਰੇ? ਹਾਂਜੀ ਦੋਸਤੋ, ਤਿੰਨ ਸੌ ਰੁਪਏ ਦਾ ਡੱਬਾ ਜੀ ਬੰਦ। ਇਹ ਕਿੰਨੇ ਕਿਲੋ ਹੁੰਦਾ ਜੀ ਇਹ ਚ? ਢਾਈ ਕਿਲੋ। ਢਾਈ ਕਿਲੋ ਦਾ ਡੱਬਾ ਜੀ ਇਹ ਆਲੂ ਬੁਖਾਰਿਆਂ ਦਾ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਤਿੰਨ ਸੌ ਰੁਪਏ ਦਾ ਡੱਬੇ ਦਾ ਭਾਅ ਜੀ ਅੱਜ ਦਾ।
ਠੀਕ ਹੈ ਜੀ। ਤੇ ਇਹਨਾਂ ਦਾ ਕੀ ਭਾਅ ਜੀ ਇਹਨਾਂ?
ਇਹ ਸ਼ੁੱਕਰਵਾਰ ਨੇ ਢਾਈ ਸੌ ਰੁਪਏ।
ਸ਼ੱਕਰਪਾਰੇ ਢਾਈ ਸੌ ਰੁਪਏ ਦਾ ਭਾਅ ਜੀ ਅੱਜ ਦਾ ਜੀ। ਇਹ ਹੋਲਸੇਲ ਦਾ ਰੇਟ ਆ ਜੀ ਬਾਈ ਹੋਰਾਂ ਦਾ, ਜੇ ਕਿਸੇ ਨੇ ਲੈਣਾ ਤਾਂ ਲੈ ਸਕਦੇ। ਬਾਈ ਹੋਰਾਂ ਕੋਲੇ ਚਾਰ ਨੰਬਰ ਦੁਕਾਨ ਆ ਬਾਈ ਹੋਰਾਂ ਦੀ। ਤੇ ਇਹਦਾ ਕੀ ਭਾਅ ਜੀ?
ਸਾਢੇ ਚਾਰ ਸੌ ਰੁਪਏ।
ਇਹ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਆਲੂ ਬੁਖਾਰਾਂ ਦਾ।
ਇਹ ਖੁਰਮਾਨੀ ਹੈ।
ਖਮਾਣੀ ਹੈ ਇਹ? ਹਾਂਜੀ ਦੋਸਤੋ, ਖਮਾਣੀ ਦਾ ਭਾਅ ਜੀ ਇਹ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਇਹਦਾ, ਡੱਬੇ ਬੰਦ ਦਾ ਜੀ ਇਹ। ਠੀਕ ਹੈ ਜੀ। ਆ ਛੋਟੀ ਡੱਬੀ ਦਾ ਕੀ ਭਾਅ ਪੈ ਜਾਂਦਾ ਜੀ ਆਲੂ ਬੁਖਾਰਿਆਂ ਦਾ ਜਿਹੜਾ ਇਹ ਛੋਟੀ?
ਇੱਕ ਸੌ ਵੀਹ ਰੁਪਏ ਡੱਬੇ।
ਹਾਂਜੀ ਦੋਸਤੋ, ਇੱਕ ਸੌ ਵੀਹ ਰੁਪਏ ਡੱਬੀ ਦਾ ਭਾਅ ਮਿਲ ਜੂ। ਜੇ ਕਿਸੇ ਨੇ ਲੈਣਾ ਬਾਈ ਹੋਰਾਂ ਕੋਲੇ ਚਾਰ ਨੰਬਰ ਦੁਕਾਨ ਤੇ ਆ ਸਕਦੇ ਜੇ ਕਿਸੇ ਨੇ ਲੈਣਾ ਹੁੰਦਾ। ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਇਹ ਜੀ। ਠੀਕ ਹੈ ਜੀ। ਜੀ ਦੋਸਤੋ, ਸਪੈਦੇ ਅੰਬ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ। ਵਧੀਆ ਕੁਆਲਿਟੀ ਤੱਕ ਦਾ ਭਾਅ ਜੀ, ਸੱਠ ਪੈਂਹਠ ਰੁਪਏ ਤੱਕ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ। ਵਧੀਆ ਕੁਆਲਿਟੀ ਦਾ ਭਾਅ ਹੁੰਦਾ ਜੀ ਇਹਦਾ। ਠੀਕ ਹੈ ਜੀ। ਅੱਜ ਦਾ ਹੋਲਸੇਲ ਦਾ ਰੇਟ ਆ ਜੀ ਇਹਦਾ, ਬੰਦ ਗ੍ਰੇਡ ਦਾ ਭਾਅ ਜੀ। ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਹੋਲਸੇਲ ਦਾ ਰੇਟ ਹੈਗਾ ਮਸੰਮੀ ਦਾ ਸਾਢੇ ਬਾਰਾਂ ਸੌ ਦਾ ਬੋਰੀ ਹੈ ਜੀ, ਜੇ ਕਿਸੇ ਨੇ ਲੈਣੀ ਆ। ਬੰਦ ਬੋਰੀ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਵੀਹ ਕਿਲੋ ਹੁੰਦੀ ਆ ਬੋਰੀ ਦੇ ਵਿੱਚ, ਜੇ ਕਿਸੇ ਨੇ ਲੈਣੀ ਆ। ਮਸੰਮੀ ਦਾ ਅੱਜ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਪੈਂਹਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ। ਠੀਕ ਹੈ ਜੀ। ਪੂਰੀ ਵਧੀਆ ਗੰਢੀ ਆ, ਮੋਟੀ ਗੰਢੀ ਦਾ ਭਾਅ ਜੀ ਅੱਜ ਦਾ। ਇਹ ਹੋਲਸੇਲ ਦਾ ਰੇਟ ਆ, ਬੰਦ ਬੋਰੀ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਅੱਜ ਦਾ ਕੇਲੇ ਦਾ ਭਾਅ ਹੈਗਾ ਜੀ, ਹੋਲਸੇਲ ਦਾ ਰੇਟ ਹੈਗਾ ਜੀ ਕੇਲਿਆਂ ਦਾ ਅੱਜ ਦਾ ਚਾਲੀ ਤੋਂ ਲੈ ਕੇ ਬਿਆਲੀ ਰੁਪਏ ਦਾ ਭਾਅ ਜੀ ਅੱਜ, ਬੰਦ ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਪੂਰੇ ਵਧੀਆ ਕੁਆਲਿਟੀ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਜੀ ਅੱਜ ਦਾ ਹੋਲਸੇਲ ਦਾ ਰੇਟ ਹੈਗਾ ਜੀ ਦਸਹਿਰੀ ਅੰਬ ਦਾ ਭਾਅ ਜੀ ਪੰਜਾਹ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ। ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਪੂਰਾ ਵਧੀਆ ਕੁਆਲਿਟੀ ਦਾ ਭਾਅ ਜੀ ਹਜ਼ਾਰ ਤੋਂ ਲੈ ਕੇ ਬਾਰਾਂ ਬਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ। ਠੀਕ ਹੈ ਜੀ। ਬੰਦ ਡੱਬੇ ਦਾ ਭਾਅ ਇਹਦੇ ਵਿੱਚ ਦਸ ਕਿਲੋ ਹੁੰਦਾ ਨਾਰਾਂ ਦੇ ਵਿੱਚ, ਨਾਰ ਦਸ ਕਿਲੋ ਹੁੰਦਾ ਜੀ ਇਹਦੇ ਵਿੱਚ ਡੱਬੇ ਬੰਦ ਦੇ ਵਿੱਚ। ਤੇ ਜੀ ਪਪੀਤੇ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਪਪੀਤੇ ਦਾ ਜੀ। ਵਧੀਆ ਪੂਰੀ ਕੁਆਲਿਟੀ ਦਾ ਭਾਅ ਜੀ ਇਹਦਾ ਪਪੀਤੇ ਦਾ। ਠੀਕ ਹੈ ਜੀ। ਅੱਜ ਦਾ ਹੋਲਸੇਲ ਦਾ ਰੇਟ ਆ ਜੀ ਇਹਦਾ। ਹਾਂਜੀ ਦੋਸਤੋ, ਪਾਈਨ ਐਪਲ ਦਾ ਭਾਅ ਹੈਗਾ ਜੀ ਅੱਜ ਦਾ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਪਾਈਨ ਐਪਲ ਦਾ ਭਾਅ ਜੀ। ਵਧੀਆ ਕੁਆਲਿਟੀ ਦਾ ਭਾਅ ਦਾ ਜੀ ਅੱਜ ਦਾ ਬਰਨਾਲਾ ਮੰਡੀ ਦਾ। ਦੋਸਤੋ, ਬਾਬੂ ਜੀ ਨਾਲ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਪਿਆਜ਼ ਤੇ ਆਲੂਆਂ ਦਾ ਕੀ ਭਾਅ ਰਿਹਾ। ਚਲੋ ਆਪਾਂ ਗੱਲਬਾਤ ਕਰੀਏ ਜਾ ਕੇ ਜੀ। ਨਮਸਕਾਰ ਬਾਬੂ ਜੀ।
ਨਮਸਕਾਰ।
ਹੋ ਠੀਕ ਹੋ ਜੀ?
ਵਧੀਆ।
ਫਿਰ ਗਰਮੀ ਕੀ ਕਹਿੰਦੀ ਹੈ ਜੀ ਯਾਰ?
ਗਰਮੀ ਤੋਂ ਬਾਅਦ ਕੱਲ ਨੂੰ ਮੀਂਹ ਪੈ ਜਾਣਾ।
ਅੱਛਾ ਜੀ।
ਓ
ਅੱਜ ਦੇਖੋ ਜੀ, ਬਾਬੂ ਜੀ ਕਹਿੰਦੇ ਵੀ ਕੱਲ ਨੂੰ ਮੀਂਹ ਪੈ ਜਾਣਾ, ਦੇਖਦੇ ਵੀ ਮੌਸਮ ਠੰਡਾ ਹੁੰਦਾ ਕਿ ਨਹੀਂ।
ਪੂਰਾ ਮੀਂਹ ਪਊ।
ਠੀਕ ਹੈ ਜੀ। ਅੱਜ ਆਲੂ ਦਾ ਕੀ ਭਾਅ ਰਿਹਾ ਜੀ ਆਪਣੇ ਦਾ ਅੱਜ?
ਅੱਜ ਆਲੂ ਵਿਕਿਆ ਜੀ ਪੰਜ ਸੌ ਤੇ ਸਾਢੇ ਪੰਜ ਸੌ, ਪੰਜ ਸੌ ਡਾਇਮੰਡ।
ਅੱਛਾ, ਡਾਇਮੰਡ ਪੰਜ ਸੌ ਰੁਪਏ ਦਾ ਭਾਅ ਜੀ। ਡਾਇਮੰਡ ਦਾ ਪੂਰਾ ਵਧੀਆ ਆਲੂ ਆ ਜੀ।
ਤੇ ਤੇ ਆ ਦੂਜਾ ਸਾਢੇ ਪੰਜ ਸੌ, ਆ ਦੂਜਾ ਸਾਢੇ ਪੰਜ ਸੌ।
ਠੀਕ ਹੈ ਜੀ, ਵਧੀਆ ਕੁਆਲਿਟੀ ਦਾ ਭਾਅ ਜੀ। ਕਿਹੜਾ ਜੀ? ਇਹ ਕਿਹੜਾ ਆਲੂ ਆ ਜੀ? ਸਾਢੇ ਪੰਜ ਸੌ ਵਾਲਾ ਜੀ?
ਆ ਡਾਇਮੰਡ ਆ ਦਿਆ।
ਹਾਂਜੀ, ਇਹ ਵੀ ਡਾਇਮੰਡ ਆ ਜੀ ਆਲੂ, ਸਾਢੇ ਪੰਜ ਸੌ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਇਹਦਾ ਬੰਦ ਬੋਰੀ ਦਾ ਜੀ।
ਆ ਡਾਇਮੰਡ ਸਾਢੇ ਪੰਜ ਸੌ।
ਠੀਕ ਹੈ ਜੀ।
ਬਾਬੂ ਹੋਰਾਂ ਦਾ ਹੋਲਸੇਲ ਦਾ ਰੇਟ ਹੈ ਜੀ ਇਹ। ਤੇ ਹੋਰ ਖੈਤੀ ਕੀ ਭਾਅ ਵਿਕਿਆ ਜੀ?
ਤੇ ਖਿਆਤੀ ਵੀ ਗਿਆ ਸਾਢੇ ਚਾਰ ਸੌ, ਖਿਆਤੀ ਸਾਢੇ ਚਾਰ ਸੌ।
ਖੈਤੀ ਸਾਢੇ ਚਾਰ ਸੌ ਰੁਪਏ ਦਾ ਭਾਅ ਵਿਕਿਆ ਜੀ ਆਲੂ, ਜੇ ਉਹ ਵੀ ਲੈਣਾ ਜੀ ਸਾਢੇ ਚਾਰ ਸੌ ਵਾਲਾ ਵਿਕ ਗਿਆ ਜੀ, ਵਿਕ ਗਿਆ ਜੀ ਉਹ।
ਆ ਇੱਧਰ ਵਿਕ ਗਿਆ, ਉਹ ਵਿਕ ਗਿਆ, ਵਿਕ ਗਿਆ।
ਠੀਕ ਹੈ ਜੀ।
ਇਹ ਲਾਲ ਛੇ ਸੌ ਰੁਪਏ।
ਐਲ ਆਰ ਛੇ ਸੌ ਰੁਪਏ ਜੀ ਇਹ।
ਹਾਂ, ਛੇ ਸੌ,
ਹਾਂਜੀ, ਲਾਲ ਆਲੂ ਆ ਜਿਹੜਾ ਐਲ ਆਰ ਆ ਜੀ, ਇਹ ਛੇ ਸੌ ਰੁਪਏ ਦਾ ਭਾਅ ਜੀ ਬੰਦ ਬੋਰੀ ਦਾ ਜੀ ਇਹ।
ਛੇ ਸੌ ਰੁਪਏ।
ਠੀਕ ਹੈ ਜੀ, ਧੰਨਵਾਦ ਬਾਬੂ ਜੀ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਰਿਹਾ। ਚਲੋ ਆਪਾਂ ਗੱਲਬਾਤ ਕਰੀਏ ਜੀ ਬਾਬੂ ਹੋਰਾਂ ਨਾਲ। ਠੀਕ ਹੈ ਜੀ।
ਸਕਦੇ ਰੈਸਟ ਸਕਦੇ ਆ ਬੰਦਰ ਦਾ।
ਹਾਂ ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਹੈ ਬਾਤ ਕਰਦੇ ਆਪਾਂ ਗੱਡੀ ਵਾਲੇ ਦਾ ਕੀ ਭਾਅ ਜੀ ਮਥਾਣੀਆਂ ਦਾ ਪਿਆਜ਼ ਹੈ। ਮਥਾਣੀਆਂ ਦਾ ਕੀ ਭਾਅ ਹੈ ਜੀ ਉਹਨਾਂ ਗੱਡੀ ਦਾ?
ਬਾਰਾਂ ਰੁਪਏ ਕਿਲੋ।
ਹਾਂਜੀ ਦੋਸਤੋ, ਬਾਰਾਂ ਰੁਪਏ ਦਾ ਭਾਅ ਜੀ। ਆ ਖੁੱਲਾ ਪਿਆ ਪਿਆਜ਼ ਪੂਰਾ ਵਧੀਆ ਸੁੱਕੇ ਪਿਆਜ਼ ਦਾ ਭਾਅ ਜੀ ਬਾਰਾਂ ਰੁਪਏ ਦਾ ਭਾਅ ਹੋ ਗਿਆ ਜੀ ਪਿਆਜ਼ ਦਾ ਮਥਾਣੀਆਂ ਦਾ ਜੀ। ਤੇ ਆਹ ਪਿਆਜ਼ ਸਟਾਕ ਹੈ ਜੀ ਬਾਬੂ ਹੋਰਾਂ ਕੋਲੋਂ, ਜੇ ਕਿਸੇ ਨੇ ਲੈਣਾ ਹੁੰਦਾ ਹੋਲਸੇਲ ਦਾ ਰੇਟ ਆ ਜੀ ਬਾਬੂ ਹੋਰਾਂ ਦਾ, ਬੰਦ ਗੱਟੇ ਦਾ ਭਾਅ ਜੀ ਇਹਨਾਂ ਦਾ। ਠੀਕ ਹੈ, ਇਹਦਾ ਕੀ ਭਾਅ ਜੀ ਇਹਦਾ?
ਇਹ ਅੱਠ ਰੁਪਏ ਕਿਲੋ ਵਿਕ ਰਿਹਾ।
ਹਾਂਜੀ, ਅੱਠ ਰੁਪਏ ਦਾ ਭਾਅ ਜੀ ਮਥਾਣੀਆਂ ਦਾ। ਜੇ ਕਿਸੇ ਨੇ ਲੈਣਾ ਪਿਆਜ਼ ਬੰਦ ਬੋਰੀ ਦਾ ਭਾਅ ਜੀ, ਇਹ ਬਾਬੂ ਹੋਰਾਂ ਨਾਲ ਮਿਲ ਸਕਦੇ। ਆਪਾਂ ਨੰਬਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਾਂਗੇ ਵੀ ਆਹ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ। ਤੇ ਆਪਾਂ ਹੋਰ ਵੀ ਪਿਆਜ਼ ਬਾਰੇ ਗੱਲਬਾਤ ਕਰਦੇ ਹਾਂ ਵੀ ਪਿਆਜ਼ ਕਿਹੜਾ ਜੀ ਹੋਰ ਆ। ਤੇ ਆਹ ਕੀ ਭਾਅ ਵਿਕਿਆ ਜੀ ਪਿਆਜ਼ ਜੀ ਆਹ ਆਪਣਾ?
ਆ ਦਸ ਰੁਪਏ ਕਿਲੋ ਵਿਕੇ।
ਇਹ ਦਸ ਰੁਪਏ ਕਿਲੋ ਪਿਆਜ਼ ਮਿਲ ਜੂਗਾ ਜੀ ਬਾਈ ਬਾਬੂ ਹੋਰਾਂ ਕੋਲ, ਜੇ ਕਿਸੇ ਨੇ ਲੈਣਾ ਜੀ ਬੰਦ ਗੱਟੇ ਦਾ ਭਾਅ ਦਸ ਰੁਪਏ ਜੀ। ਤੇ ਲੋਕਲ ਪਿਆਜ਼ ਬਾਰੇ ਵੀ ਆਪਾਂ ਬਾਬੂ ਨਾਲ।
ਲੋਕਲ ਗਿਆਰਾਂ ਬਾਰਾਂ ਰੁਪਏ ਕਿਲੋ।
ਹਾਂਜੀ, ਲੋਕਲ ਗਿਆਰਾਂ ਬਾਰਾਂ ਰੁਪਏ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਇਹ। ਠੀਕ ਹੈ ਜੀ। ਤੇ ਆਹ ਕੀ ਭਾਅ ਵਿਕਿਆ ਜੀ ਬਾਬੂ ਜੀ?
ਆ ਰਾਜਸਥਾਨ ਵਾਲਾ ਮੀਡੀਅਮ ਮਾਲ ਨੌਂ ਰੁਪਏ ਕਿਲੋ।
ਰਾਜਸਥਾਨ ਵਾਲਾ ਪਿਆਜ਼ ਹੈ ਜੀ, ਮੀਡੀਅਮ ਸਾਈਜ਼ ਹੈ ਜੀ ਇਹ। ਕੀ ਭਾਅ ਦੱਸਿਆ? ਨੌ ਰੁਪਏ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਬੰਦ ਬੋਰੀ ਦਾ ਭਾਅ ਜੀ ਇਹਦਾ।